ਕੇ.ਐਲ. ਚਾਂਦ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਹੋਰ ਉਪਰਾਲਾ ਕਰਦਿਆਂ ਜ਼ਿਲ੍ਹਾ ਨਵਾਂਸ਼ਹਿਰ 'ਚ ਪੈਂਦੇ ਪਿੰਡ ਚੇਤਾ ਵਿਖੇ ਦੋ ਜ਼ਰੂਰਤਮੰਦ ਲੋਕਾਂ ਨੂੰ ਟਰਾਈਸਾਈਕਲਾਂ ਦਿੱਤੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਸਟ ਦੇ ਪ੍ਰਧਾਨ ਬੰਟੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਪਤਾ ਲੱਗਾ ਸੀ ਕਿ ਪਿੰਡ ਚੇਤਾ ਵਿੱਚ ਦੋ ਉਹ ਲੋਕ ਹਨ ਜੋ ਚੱਲਣ ਫਿਰਨ ਤੋਂ ਅਸਮਰਥ ਹਨ, ਜਿਸ ਦੇ ਤਹਿਤ ਇਹ ਟਰੱਸਟ ਵੱਲੋਂ ਉਪਰਾਲਾ ਕਰਦਿਆਂ ਉਹਨਾਂ ਨੂੰ ਇਹ ਟਰਾਈਸਾਈਕਲਾਂ ਭੇਂਟ ਕੀਤੀਆਂ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਇਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਹੋਵੇ ਤਾਂ ਉਹ ਸੰਸਥਾ ਦੇ ਮੈਂਬਰਾਂ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਕਾਰਜ ਜਾਰੀ ਰਹਿਣਗੇ।
ਕੇ.ਐਲ. ਚਾਂਦ ਵੈਲਫੇਅਰ ਟਰੱਸਟ ਰਜਿਸਟਰਡ UK team ਵੱਲੋਂ ਨਵਾਂਸ਼ਹਿਰ ਦੇ ਪਿੰਡ ਚੇਤਾ ਵਿਖੇ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਅੱਜ ਇੱਕ ਕਰਵਾਇਆ ਗਿਆ ਹੈ ਪ੍ਰੋਗਰਾਮ। ਇਹਦੇ ਵਿੱਚ ਦੋ ਜ਼ਰੂਰਤਮੰਦਾਂ ਨੂੰ ਅਸੀਂ ਆਪਣੇ ਸੰਸਥਾ ਦੇ ਵੱਲੋਂ ਟਰਾਈਸਾਈਕਲਾਂ ਜਿਹੜੀਆਂ ਹੈ ਉਹ ਭੇਟ ਕੀਤੀਆਂ ਆ। ਤਾਂ ਇਹਦੇ ਵਿੱਚ ਜਿੰਨੇ ਵੀ ਆਏ ਹੋਏ ਮਹਿਮਾਨ ਆ, ਉਹਨਾਂ ਦਾ ਅਸੀਂ ਆਪਣੇ ਸੰਸਥਾ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲ ਤੌਰ ਤੇ ਐਮਐਲਏ ਸਾਹਿਬ ਸੁੱਖੀ ਸਾਹਿਬ ਵੀ ਆਏ ਆਪਣਾ ਕੀਮਤੀ ਟਾਈਮ ਕੱਢ ਕੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਫਗਵਾੜੇ ਤੋਂ ਸਾਡੇ ਬਾਪੂ ਮੰਡਲ ਤੋਂ ਸਾਡੇ ਵੱਡੇ ਵੀਰ ਜੀ ਸਤਿਕਾਰਯੋਗ ਸੋਹਣ ਸਿੰਘ ਜੀ ਆਪਣੀ ਟੀਮ ਨਾਲ ਪਧਾਰੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਜਿਹੜਾ ਸਾਨੂੰ ਇਹ ਪਿੰਡ ਦੇ ਪਤਵੰਤਿਆਂ ਨੇ ਔਰ ਸਮੂਹ ਸਕੂਲ ਦੇ ਸਟਾਫ ਨੇ ਸਾਨੂੰ ਇੱਥੇ ਸਾਨੂੰ ਇੱਜ਼ਤ ਮਾਣ ਦਿੱਤਾ ਹੈਗਾ ਔਰ ਸਾਨੂੰ ਜੋ ਸੇਵਾ ਕਰਨ ਦਾ ਬਲ ਬਖਸ਼ਿਆ ਹੈਗਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਮਿਹਰਬਾਨੀ ਹੈਗੀ ਆ। ਇਹ ਜੋ ਸਮਾਜ ਭਲਾਈ ਦੇ ਕਾਰਜ ਹੈਗੇ ਆ, ਆਪਾਂ ਸਾਰੇ ਵੀਰ ਭਰਾਵਾਂ ਨੂੰ ਇੱਦਾਂ ਹੀ, ਭੈਣਾਂ ਨੂੰ, ਸਾਰਿਆਂ ਨੂੰ, ਸਾਥੀਆਂ ਨੂੰ ਰਲ ਮਿਲ ਕੇ ਇੱਦਾਂ ਹੀ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ, ਬਹੁਤ ਮਿਹਰਬਾਨੀ।
ਉਧਰ ਇਲਾਕੇ ਦੇ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ ਨੇ ਵੀ ਕੇ.ਐਲ. ਚਾਂਦ ਟਰੱਸਟ ਵੱਲੋਂ ਕੀਤੇ ਜਾਂਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਮਹਿੰਗਾਈ ਦੇ ਦੌਰ ਵਿੱਚ ਵੀ ਇਹੋ ਜਿਹੀਆਂ ਸੰਸਥਾਵਾਂ ਜੋ ਲੋਕ ਸੇਵਾ ਕਰ ਰਹੀਆਂ ਹਨ, ਉਹ ਕਾਬਲੇ ਤਾਰੀਫ ਹਨ। ਉਹਨਾਂ ਸੰਸਥਾ ਨੂੰ ਸ਼ੁਭਕਾਮਨਾਵਾਂ ਭੇਟ ਕੀਤੀਆਂ।
ਕੇ.ਐਲ. ਚਾਂਦ ਜੋ ਇੱਕ ਸੰਸਥਾ ਜੋ ਗਰੀਬ ਲੋਕਾਂ ਦੀ, ਲੋੜਵੰਦ ਲੋਕਾਂ ਦੀ ਸਹਾਇਤਾ ਕਰਦੀ ਹੈ, ਅੱਜ ਪਿੰਡ ਚੇਤੇ ਦੇ ਵਿੱਚ ਉਹਨਾਂ ਨੇ ਇੱਕ ਹੈਂਡੀਕੈਪ ਬੱਚੇ ਨੂੰ ਸਾਈਕਲ ਦਿੱਤਾ। ਪਰ ਮੈਂ ਸਮਝਦਾ ਕਿ ਪੈਸੇ ਲੋਕ ਬਹੁਤ ਲੋਕਾਂ ਕੋਲ ਹੁੰਦੇ ਆ, ਪਰ ਕੁਝ ਲੋਕ ਆ ਜਿਨ੍ਹਾਂ ਤੇ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਜਿਹੜੇ ਆਪਣੇ ਦਸਾਂ ਨੌਂ ਦੀ ਕਿਰਤ ਵਿੱਚੋਂ ਪੈਸੇ ਦੇ ਕੇ ਉਹਨਾਂ ਲੋਕਾਂ ਦੀ ਸਹਾਇਤਾ ਕਰਦੇ ਜਿਹੜੇ ਲੋੜਵੰਦ ਹੁੰਦੇ ਆ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹ ਸੰਸਥਾ ਸਦਾ ਹੀ ਚੜ੍ਹਦੀ ਕਲਾ 'ਚ ਰਹੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਦੇ ਰਹਿਣ। ਧੰਨਵਾਦ।